ਸਵਾਗਤ ਹੈ ਕਿਸਾਨ ਦੋਸਤੋ ਤੁਹਾਡਾ ਆਪਣੇ ਚੈਨਲ Tractor stock ਦੇ ਵਿੱਚ। ਅੱਜ ਆਪਾਂ ਸੇਲ ਲਈ ਤੁਹਾਡੇ ਲਈ ਤਿੰਨ ਖੇਤੀਬਾੜੀ ਦੇ ਸੰਦ, ਦੋ ਟਰੈਕਟਰ ਤੇ ਇੱਕ ਮਸ਼ੀਨ ਜਗਤਜੀਤ ਦੀ ਤੂੜੀ ਬਣਾਉਣ ਵਾਲੀ ਲੈ ਕੇ ਆਏ ਹਾਂ। ਕਰਦੇ ਹਾਂ ਵੀਡੀਓ ਨੂੰ ਸ਼ੁਰੂ ਤੇ ਦਿੰਦੇ ਹਾਂ ਆਪਾਂ ਤੁਹਾਨੂੰ ਪਹਿਲਾਂ swaraj 855 ਟਰੈਕਟਰ ਬਾਰੇ ਜਾਣਕਾਰੀ। ਆ ਜਿਹੜਾ ਵੀਰੋ ਟਰੈਕਟਰ ਤੁਸੀਂ swaraj 855 ਟਰੈਕਟਰ ਦੇਖ ਰਹੇ ਆ, ਇਹ 2004 ਮਾਡਲ ਆ, 4 ਮਾਡਲ ਆ ਤੇ ਪੰਜਾਬ ਨੰਬਰ ਆ। ਰੰਗ ਪੇਂਟ ਟਰੈਕਟਰ ਦਾ ਮਾਲਕ ਵੀਰ ਦੇ ਦੱਸਣ ਅਨੁਸਾਰ ਸਾਰਾ ਰੀਜਨਲ ਆ ਤੇ ਬਾਕੀ ਜਿਹੜੇ ਟਾਇਰ ਆ ਟਰੈਕਟਰ ਨੂੰ ਉਹ ਚਾਰੇ ਪੱਕੇ 40-45 ਪੈਸੇ, ਮਗਰਲੇ ਸੀਏਟ ਕੰਪਨੀ ਦੇ ਤੇ ਮੂਹਰਲੇ ਗੁੱਡੀਅਰ ਕੰਪਨੀ ਦੇ ਲੱਗੇ ਹੋਏ ਆ। ਚਾਲ ਚਲਾਵੇ ਦਾ, ਇੰਜਣ ਗੇਅਰ ਲਿਫਟ ਦਾ ਟਰੈਕਟਰ ਬਿਲਕੁਲ ਓਕੇ ਆ, ਕਿਸੇ ਪਾਸਿਓਂ ਕੋਈ ਵੀ ਕਮੀ ਪੇਸ਼ੀ ਨਹੀਂ। ਬਾਕੀ ਇਹ tractor simple steering, double clutch, reverse PTO ਤੇ 21 ਝਰੀ PTO ਦੇ ਵਿੱਚ ਆ। ਬਾਕੀ ਕੰਡੀਸ਼ਨ ਤੁਹਾਡੇ ਸਾਹਮਣੇ ਆ, ਸ਼ੋਅ ਵਗੈਰਾ ਦਾ ਟਰੈਕਟਰ ਬਿਲਕੁਲ ਸਾਫ ਸੁਥਰਾ। ਇੰਜਣ ਗੇਅਰ ਲਿਫਟ ਦੀ ਤੇ ਕਾਗਜ਼ਾਂ ਪੱਤਰਾਂ ਦੀ ਮਾਲਕ ਵੀਰ ਦੀ ਪੂਰੀ ਫੁੱਲ ਜ਼ਿੰਮੇਵਾਰੀ ਆ। ਬਾਕੀ ਸਕਰੀਨ ਦੇ ਉੱਤੇ ਮਾਲਕ ਵੀਰ ਦਾ ਨੰਬਰ ਚੱਲੀ ਜਾਂਦਾ, ਉਹ 'ਤੇ ਗੱਲਬਾਤ ਕਰਕੇ ਤੁਸੀਂ ਪੂਰੀ ਡਿਟੇਲ ਲੈ ਸਕਦੇ ਆ। ਜੇ ਆਪਾਂ ਗੱਲ ਕਰੀਏ ਕੀਮਤ ਦੀ, ਤਾਂ ਕੀਮਤ ਮਾਲਕ ਵੀਰ ਇਹਦੀ ਰੱਖਦੇ ਆ 2.25 ਲੱਖ ਰੁਪਈਆ, ਯਾਨੀ ਕਿ 2,25,000 ਰੁਪਈਆ। ਬਾਕੀ ਮਾਣ ਸਨਮਾਨ ਥੋੜ੍ਹਾ ਬਹੁਤਾ ਮਾਲਕ ਵੀਰ ਕਰ ਦੇਣਗੇ। ਬਾਕੀ ਜਿਹੜੀ ਤਸੱਲੀ ਆ ਤੁਸੀਂ ਆਪਣੀ ਖੁਦ ਕਰਨੀ ਆ। ਉੱਤੇ ਸਕਰੀਨ 'ਤੇ ਜਿਹੜਾ ਨੰਬਰ ਚੱਲਦਾ ਉਹ ਮਾਲਕ ਵੀਰ ਦਾ ਨੰਬਰ ਆ ਤੇ ਉੱਤੇ ਗੱਲਬਾਤ ਕਰਕੇ ਤੁਸੀਂ ਲੋਕੇਸ਼ਨ ਵਗੈਰਾ ਮੰਗਾ ਕੇ ਆਪਣੀ ਤਸੱਲੀ ਕਰਕੇ ਸੌਦਾ ਕਰ ਸਕਦੇ ਆ। ਬਾਕੀ ਇਸ ਤੋਂ ਅੱਗੇ ਆਪਾਂ ਤੁਹਾਡੇ ਲਈ ਦੂਜਾ ਟਰੈਕਟਰ ਸੇਲ ਲਈ ਲੈ ਕੇ ਆਏ ਆ, ਉਹ HMT ਦਾ 4511, ਤੇ ਹੁਣ ਆਪਾਂ ਤੁਹਾਨੂੰ ਉਹਦੇ ਬਾਰੇ ਪੂਰੀ ਜਾਣਕਾਰੀ ਰੇਟ ਸਮੇਤ ਦਿੰਨੇ ਆ। ਆ ਵੀਰੋ, ਜਿਹੜਾ ਤੁਸੀਂ ਫੋਟੋਆਂ 'ਚ HMT 4511 ਦੇਖ ਰਹੇ ਆ, ਇਹ 1999 ਮਾਡਲ ਆ, 99 ਦਾ ਮਾਡਲ ਆ। ਤੇ ਬਾਕੀ ਜਿਹੜੇ ਟਰੈਕਟਰ ਦੇ ਟਾਇਰ ਆ ਉਹ ਚਾਰੇ MRF company ਦੇ 85-90 ਪੈਸੇ ਲੱਗੇ ਵੇ ਆ। ਰੰਗ ਪੇਂਟ ਦਾ ਟਰੈਕਟਰ ਮਾਡਲ ਦੇ ਹਿਸਾਬ ਨਾਲ ਵਧੀਆ ਪਿਆ। ਬਾਕੀ ਤੁਸੀਂ ਮਗਰੋਂ ਵੀ ਕੰਡੀਸ਼ਨ ਦੇਖ ਸਕਦੇ ਆ, ਮਗਰਾੜਾ ਵਗੈਰਾ ਤੋਂ, ਲਿੰਕਾਂ ਤੋਂ ਟਰੈਕਟਰ ਦੀ ਹਾਲਤ ਵਧੀਆ। ਬਾਕੀ ਮਾਲਕ ਵੀਰ ਨੇ ਨੇੜੇ ਤੋਂ ਟਾਇਰਾਂ ਦੀ ਫੋਟੋ ਵੀ ਭੇਜੀ ਆ ਤਾਂ ਕਿ ਚੰਗੀ ਤਰ੍ਹਾਂ ਜੱਜਮੈਂਟ ਹੋ ਸਕੇ। ਟਾਇਰ ਆਪਾਂ ਤੁਹਾਨੂੰ ਦੱਸ ਹੀ ਦਿੱਤਾ ਵੀ ਇਹਦੇ MRF company ਦੇ ਆ ਚਾਰੇ, ਤੇ ਬਾਕੀ ਟਰੈਕਟਰ ਇੰਜਣ ਗੇਅਰ ਲਿਫਟ ਦਾ ਬਿਲਕੁਲ ਓਕੇ ਆ। ਕਾਗਜ਼ ਪੱਤਰ ਵੀ ਮਾਲਕ ਵੀਰ ਸੌਦਾ ਕਰਨ ਤੋਂ ਬਾਅਦ ਪੂਰੇ ਦੇਊਗਾ। ਤੇ ਹੁਣ ਜੇ ਗੱਲ ਕਰੀਏ ਆਪਾਂ ਕੀਮਤ ਦੀ, ਤਾਂ ਕੀਮਤ ਮਾਲਕ ਵੀਰ ਇਹ 99 ਮਾਡਲ 4511 ਦੀ ਰੱਖਦੇ ਆ 1.5 ਲੱਖ ਰੁਪਈਆ। ਮਾਣ ਸਨਮਾਨ ਮੌਕੇ 'ਤੇ ਕਰ ਦੇਣਗੇ, ਪ੍ਰਾਈਜ਼ ਫਿਕਸ ਨਹੀਂ ਆ। ਬਾਕੀ ਜਿਹੜੇ ਵੀਰ ਨੂੰ ਇਹ ਟਰੈਕਟਰ ਦੀ ਲੋੜ ਆ, ਉੱਤੇ ਸਕਰੀਨ 'ਤੇ ਮਾਲਕ ਵੀਰ ਦਾ ਨੰਬਰ ਚੱਲੀ ਜਾਂਦਾ, ਉਹ 'ਤੇ ਗੱਲਬਾਤ ਕਰਕੇ ਪੂਰੀ ਡਿਟੇਲ ਲੈ ਸਕਦਾ।
ਟਰੈਕਟਰਾਂ ਤੋਂ ਬਾਅਦ ਆਪਾਂ ਲਾਸਟ 'ਤੇ ਤੁਹਾਡੇ ਲਈ ਸੇਲ ਲਈ ਤੂੜੀ ਵਾਲੀ ਮਸ਼ੀਨ straw reaper ਲੈ ਕੇ ਆਏ ਆ। ਜਿਹੜੀ ਤੁਸੀਂ ਫੋਟੋਆਂ 'ਚ ਦੇਖ ਰਹੇ ਆ ਵੀਰੋ, ਇਹ ਜਗਤਜੀਤ ਕੰਪਨੀ ਦੀ ਮਸ਼ੀਨ ਆ। 2018 ਦਾ ਮਾਡਲ ਆ ਤੇ ਇਹਦੇ ਜਿਹੜੇ ਟਾਇਰ ਆ ਉਹ 911 ਟਰੈਕਟਰ ਵਾਲੇ ਲੱਗੇ ਹੋਏ ਆ। ਵੱਡੇ ਟਾਇਰਾਂ 'ਚ ਇਹ ਮਸ਼ੀਨ ਆ ਤੇ ਬਾਕੀ ਜਗਤਜੀਤ ਕੰਪਨੀ ਦੀ ਆ। ਕੰਪਨੀ ਬਾਰੇ ਦੱਸਣ ਦੀ ਕੋਈ ਲੋੜ ਨਹੀਂ, ਜਗਤਜੀਤ ਦੀਆਂ ਮਸ਼ੀਨਾਂ ਬਹੁਤ ਟੌਪ ਦੀਆਂ ਤੇ 18 ਦਾ ਮਾਡਲ ਆ। ਟਾਇਰ ਆਪਾਂ ਤੁਹਾਨੂੰ ਦੱਸ ਹੀ ਦਿੱਤੇ ਵੀ ਵਧੀਆ ਹਾਲਤ ਦੇ ਆ ਤੇ 911 ਵਾਲੇ ਇਹਦੇ ਨੂੰ ਟਾਇਰ ਲੱਗੇ ਹੋਏ ਆ। ਬਾਕੀ ਮਸ਼ੀਨ ਬਹੁਤ ਘੱਟ ਚੱਲੀ ਆ, ਮਾਲਕ ਵੀਰ ਨੇ ਪੂਰੀ ਸਾਂਭ ਸੰਭਾਲ 'ਚ ਮਸ਼ੀਨ ਰੱਖੀ ਵੀ ਆ। ਰੰਗ ਪੇਂਟ ਤੁਹਾਡੇ ਸਾਹਮਣੇ ਆ, ਮਸ਼ੀਨ ਤੋਂ ਬਹੁਤ ਰੰਗ ਪੇਂਟ ਘੱਟ ਲਿਆ ਵਿਆ। ਬਾਕੀ ਮਾਲਕ ਵੀਰ ਦੀ ਪੂਰੀ ਜ਼ਿੰਮੇਵਾਰੀ ਆ। ਰੀਲ ਵਗੈਰਾ ਦੀ ਕੰਡੀਸ਼ਨ ਅੱਗੋਂ ਕਟਰ ਦੀ ਤੁਸੀਂ ਦੇਖ ਸਕਦੇ ਆ, ਕਿਸੇ ਪਾਸਿਓਂ ਕੋਈ ਵੀ ਮਸ਼ੀਨ ਦੀ ਟੁੱਟ ਭੱਜ ਨਹੀਂ ਹੋਈ। ਬਾਕੀ ਮਸ਼ੀਨ ਇਹ ਲੋਕਲ ਚੱਲੀ ਵੀ ਆ। ਬਾਕੀ ਇਹਦੇ ਜਾਲ ਪੱਖੇ ਸਾਰਾ ਕੁਛ ਵਧੀਆ। ਜੇ ਆਪਾਂ ਗੱਲ ਕਰੀਏ ਕੀਮਤ ਦੀ, ਤਾਂ ਕੀਮਤ ਮਾਲਕ ਵੀਰ ਇਹ ਜਗਤਜੀਤ ਦੀ 2018 ਮਾਡਲ ਮਸ਼ੀਨ ਦੀ ਰੱਖਦੇ ਆ 1,63,000 ਰੁਪਈਆ। ਮਾਣ ਤਾਣ ਮੌਕੇ 'ਤੇ ਕਰ ਦੇਣਗੇ। ਧੰਨਵਾਦ ਦੋਸਤੋ ਤੁਹਾਡਾ ਆਪਣੀ ਵੀਡੀਓ ਦੇਖਣ ਲਈ। ਜੇਕਰ ਤੁਹਾਨੂੰ ਵੀਡੀਓ ਦਿੱਤੀ ਜਾਣਕਾਰੀ ਚੰਗੀ ਲੱਗੀ, ਆਪਣੀ ਵੀਡੀਓ ਨੂੰ ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਆਪਾਂ ਤੁਹਾਡੇ ਲਈ ਡੇਲੀ ਬੇਸ 'ਤੇ ਵਾਜਬ ਰੇਟਾਂ 'ਤੇ ਖੇਤੀਬਾੜੀ ਸੰਦ ਲੈ ਕੇ ਆਉਂਦੇ ਰਹਿੰਦੇ ਹਾਂ। ਬਾਕੀ ਜਿਹੜੇ ਵੀਰ ਨੂੰ ਕਿਸੇ ਹੋਰ ਖੇਤੀਬਾੜੀ ਸੰਦ ਦੀ ਲੋੜ ਹੁੰਦੀ ਆ, ਆਪਾਂ ਨੂੰ ਕਮੈਂਟ ਬਾਕਸ 'ਚ ਦੱਸ ਦਿਆ ਕਰੋ, ਅਗਲੇ ਦਿਨ ਆਪਾਂ ਉਹਦੀ ਵੀਡੀਓ ਅਪਲੋਡ ਕਰ ਦਿਆ ਕਰਾਂਗੇ। ਤੇ ਬਣੇ ਰਹੋ ਆਪਣੇ ਚੈਨਲ ਨਾਲ। ਧੰਨਵਾਦ।